ਡਿਪਲੋਮਾ ਕੀਤਾ ਜੀ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਇੰਜੀਨੀਅਰਿੰਗ ਦਾ। ਯਾਰਾਂ ਦੋਸਤਾਂ ਦਾ ਪੱਖ ਪੂਰਦਿਆਂ ਗੈਂਗਸਟਰਵਾਦ ਚ ਆ ਗਏ ਜੀ। ਨੀਟਾ ਦਿਓਲ ਵੀਰ, ਗੁਰਪ੍ਰੀਤ ਸੇਖੋਂ ਵੀਰ, ਗੌਂਡਰ ਵੀਰ ਜੋ ਨਹੀਂ ਵੀ ਰਿਹਾ ਅੱਜ ਤਾਂ ਵੀ ਸਾਡੇ ਦਿਲਾਂ 'ਚ ਆ, ਭਰਾ ਵਾ ਸਾਡਾ। ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ ਸੀ, ਡਰ ਖਤਮ ਹੀ ਜੀ। ਗੁੱਟਾਂ ਨਾਲ ਜੀ ਯਾਰੀ ਦੋਸਤੀ ਆ, ਜਿੱਥੇ ਯਾਰੀ ਦੋਸਤੀ ਉੱਥੇ ਦੁਸ਼ਮਣੀ ਵੀ ਆ ਜੀ। ਯਾਰੀ ਦੋਸਤੀ ਵੀ ਸੌ ਪਰਸੈਂਟ ਆ, ਦੁਸ਼ਮਣੀ ਵੀ ਸੌ ਪਰਸੈਂਟ ਆ ਜੀ। ਜਿਨ੍ਹਾਂ ਨਾਲ ਦੁਸ਼ਮਣੀ ਆ ਸੌ ਪਰਸੈਂਟ ਹੀ ਨਿਭਾਵਾਂਗੇ। ਘਰੇ ਬੈਠਣਾ ਚਾਹੁੰਦੇ ਆ, ਸਹਿਯੋਗ ਦਿੱਤਾ ਜਾਵੇ ਘਰੇ ਬੈਠ ਕੇ ਜੀ।
ਚਲੋ, ਨਗਾਰਾ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਸਵਾਗਤ ਆ। ਜਿਵੇਂ ਕਿ ਸਭ ਨੂੰ ਪਤਾ ਹੈ ਕਿ ਜਿਹੜੀ ਪੰਜਾਬ ਦੀ ਨੌਜਵਾਨ ਪੀੜ੍ਹੀ ਹੈ, ਉਹ ਰਾਹੋਂ ਕੁਰਾਹੇ ਭਟਕ ਕੇ ਬੁਰੀ ਸੰਗਤ ਕਹਿ ਲਈਏ ਜਾਂ ਗੈਂਗਸਟਰਵਾਦ ਕਹਿ ਲਈਏ, ਉਹਦੇ ਵਿੱਚ ਪੈ ਚੁੱਕੀ ਹੈ। ਜਿਸ ਦੇ ਚੱਲਦੇ ਅੱਜ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਅਮਨਦੀਪ ਸਿੰਘ ਢੋਟੀਆਂ ਜੀ, ਜੋ ਕਿ ਨਾਭਾ ਬ੍ਰੇਕ ਕਾਂਡ ਦੇ ਮੁੱਖ ਦੋਸ਼ੀ, ਦਸ ਸਾਲ ਸਜ਼ਾ ਕੱਟਣ ਤੋਂ ਬਾਅਦ ਜਿਹੜੇ ਉਹ ਰਿਹਾ ਹੋ ਕੇ ਆਏ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਸਾਰਾ ਮਾਜਰਾ ਸੀ, ਕੀ ਗੱਲਬਾਤ ਹੋਈ। ਹਾਂਜੀ ਅਮਨ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਟੂਡੀਓ ਵਿੱਚ।
ਸਤਿ ਸ੍ਰੀ ਅਕਾਲ ਜੀ।
ਅਹ ਅਮਨ ਜੀ, ਦੱਸੋ ਕੀ ਗੱਲ ਹੋਈ ਕਿ ਕੀ ਤੁਹਾਡਾ ਪਿਛੋਕੜ ਸੀ, ਕਿਹੜਾ ਪਿੰਡ ਸੀ, ਕਿੱਥੋਂ ਦੇ ਰਹਿਣ ਵਾਲੇ, ਕੀ ਕੁਆਲੀਫਿਕੇਸ਼ਨ ਸੀ ਤੇ ਕੀ ਗੱਲਬਾਤ ਸਾਰੀ ਤੁਹਾਡੀ ਹੋਈ ਨਾ ਵਿਸਥਾਰਪੂਰਵਕ ਅਹ, ਦੱਸੋ।
ਹਾਂਜੀ, ਮੇਰਾ ਪਿੰਡ ਢੋਟੀਆਂ ਜੀ, ਜ਼ਿਲ੍ਹਾ ਤਰਨਤਾਰਨ। ਡਿਪਲੋਮਾ ਕੀਤਾ ਜੀ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਇੰਜੀਨੀਅਰਿੰਗ ਦਾ, ਸ਼ਹੀਦ ਭਗਤ ਸਿੰਘ ਪੋਲੀਟੈਕਨਿਕ ਕਾਲਜ ਪੱਟੀ।
ਅਮਨ ਜੀ, ਕੀ ਗੱਲਬਾਤ ਹੋਈ ਜਿਹੜਾ ਕਿ ਤੁਹਾਨੂੰ ਮਤਲਬ ਇਹ ਜਿਹੜੀ ਆ ਜਾਣਾ ਪਿਆ ਗੈਂਗਸਟਰਵਾਦ ਦੇ ਵਿੱਚ, ਜਾਂ ਕੀ ਗੱਲਬਾਤ ਹੋਈ, ਕੀ ਕਾਰਨ ਰਹੇ ਜਿਹੜਾ ਕਿ ਤੁਸੀਂ ਇਹ ਰਾਹ ਨੂੰ ਅਪਣਾਇਆ?
ਹਾਂਜੀ। ਗੈਂਗਸਟਰਵਾਦ ਜੀ, ਕਾਲਜ ਪੜ੍ਹਦਿਆਂ ਯਾਰੀਆਂ ਦੋਸਤੀਆਂ ਚੋਂ ਯਾਰਾਂ ਦੋਸਤਾਂ ਦਾ ਪੱਖ ਪੂਰਦਿਆਂ ਗੈਂਗਸਟਰਵਾਦ ਚ ਆ ਗਏ ਜੀ।
ਅੱਛਾ, ਤੇ ਜਦੋਂ ਤੁਹਾਨੂੰ ਜੇਲ੍ਹ ਹੁੰਦੀ ਹੈ, ਨਾਭਾ ਜਿਹੜੀ ਜੇਲ੍ਹ ਤੁਹਾਡੇ ਵੱਲੋਂ ਬ੍ਰੇਕ ਕੀਤੀ ਜਾਂਦੀ ਹੈ, ਤੇ ਉਹਦੇ ਵਿੱਚ ਤੁਹਾਡੇ ਕਿਹੜੇ ਕਿਹੜੇ ਸਾਥੀ ਸੀ ਤੇ ਕੀ ਗੱਲਬਾਤ ਹੋਈ ਤੁਹਾਨੂੰ, ਮਤਲਬ ਜਦੋਂ ਬ੍ਰੇਕ ਹੋਈ ਤੁਸੀਂ ਕਾਮਯਾਬ ਵੀ ਹੋ ਗਏ, ਵੀ ਡਰ ਨਹੀਂ ਲੱਗਾ ਕਿ ਤੁਹਾਡਾ ਐਨਕਾਊਂਟਰ ਵੀ ਕਿਤੇ ਨਾ ਕਿਤੇ ਹੋ ਸਕਦਾ ਸੀ?
ਹਾਂਜੀ, ਉਸ ਵੇਲੇ ਡਰ ਖਤਮ ਹੁੰਦਾ ਜੀ। ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ ਸੀ, ਡਰ ਖਤਮ ਹੀ ਜੀ। ਸਾਥੀ ਮੇਰੇ ਵੀਰ ਨੇ, ਸਾਥੀ ਨੀਟਾ ਦਿਓਲ ਵੀਰ, ਗੁਰਪ੍ਰੀਤ ਸੇਖੋਂ ਵੀਰ, ਗੌਂਡਰ ਵੀਰ ਜੋ ਨਹੀਂ ਵੀ ਰਿਹਾ ਅੱਜ ਤਾਂ ਵੀ ਸਾਡੇ ਦਿਲਾਂ 'ਚ ਆ, ਭਰਾ ਵਾ ਸਾਡਾ। ਬਾਬਾ ਮਿੰਟੂ, ਬਾਬਾ ਕਸ਼ਮੀਰਾ, ਆਹੀ ਬਸ ਉਦੋਂ ਸਾਥੀ ਜੀ।
ਹੁਣ ਮਤਲਬ ਤੁਸੀਂ ਜਿਹੜਾ ਵਾ ਆਪਣੀ ਦਸ ਸਾਲ ਦੀ ਸਜ਼ਾ ਪੂਰੀ ਕਰਕੇ ਵਾਪਸ ਆਏ ਜੀ, ਤੇ ਮਤਲਬ ਕਿੱਦਾਂ ਲੱਗ ਰਿਹਾ ਕਿ ਆਪਣੇ ਕੀਤੇ ਤੋਂ ਕੋਈ ਪਛਤਾਵਾ ਹੋ ਰਿਹਾ ਕਿ ਉਹ ਜਿਹੜੀ ਜ਼ਿੰਦਗੀ ਸਹੀ ਨਹੀਂ ਸੀ, ਕਿ ਹੁਣ ਜਿਹੜਾ ਇੱਕ ਸਹੀ ਸੇਧ ਮਿਲੀ ਹੈ ਤੁਹਾਨੂੰ?
ਹਾਂਜੀ ਹਾਂ ਹਾਂਜੀ ਹਾਂਜੀ ਉਹ ਸਮਾਂ ਵੇਖੋ ਜੀ, ਜਦੋਂ ਜਵਾਨੀ ਦਾ ਜੋਸ਼ ਆ, ਉਹ ਟਾਈਮ ਉਦੋਂ ਨਹੀਂ ਪਤਾ ਲੱਗਦਾ ਕੀ ਕਰ ਰਹੇ ਆ ਕੀ ਨਹੀਂ ਜੀ। ਹੁਣ ਪਰਿਵਾਰ 'ਚ ਆਏ ਆ, ਪਰਿਵਾਰ ਵਾਲਾ ਸਮਾਂ ਸਭ ਤੋਂ ਬੈਸਟ ਆ ਜੀ।
ਸਭ ਤੋਂ ਚੰਗਾ ਸਮਾਂ ਪਰਿਵਾਰ ਦਾ ਜੀ। ਆਪਣਾ ਗੋਲਡਨ ਟਾਈਮ, ਗੋਲਡਨ ਸਮਾਂ ਯਾਰੀ ਦੋਸਤੀ ਪੂਰਦਿਆਂ ਸਮਾਂ ਗਵਾਇਆ ਜੀ, ਆਪਣਾ ਗੋਲਡਨ ਟਾਈਮ ਗਵਾਇਆ ਜੀ। ਹੁਣ ਪਰਿਵਾਰ 'ਚ ਆ ਤੇ ਪ੍ਰਸ਼ਾਸਨ ਵੀ ਸਹਿਯੋਗ ਦੇ ਰਿਹਾ, ਹੁਣ ਆਪਣੇ ਪਰਿਵਾਰ 'ਚ ਬੈਠੇ ਹਾਂ ਜੀ।
ਹੁਣ ਗੱਲ ਕਰ ਲਈਏ ਤੁਹਾਡੀ ਲਾਈਫ ਬਾਰੇ ਕਿ ਪਿਛਲੀ ਜਿਹੜੀ ਲਾਈਫ ਸੀ, ਕੀ ਲੱਗਦਾ ਕਿ ਪਹਿਲੀ ਲਾਈਫ ਸਹੀ ਸੀ ਜਾਂ ਹੁਣ ਵਾਲੀ ਲਾਈਫ ਤੁਹਾਡੀ ਜਿਹੜੀ ਸਹੀ ਹੈ?
ਹੁਣ ਜੋ ਪਰਿਵਾਰ 'ਚ ਆ ਕੇ ਜੀ ਆ ਸਭ ਤੋਂ ਬੈਸਟ ਲਾਈਫ, ਮੈਂ ਪਹਿਲਾਂ ਵੀ ਦੱਸਿਆ, ਸਭ ਤੋਂ ਬੈਸਟ ਲਾਈਫ ਆਹੀ ਹੈ ਜੀ, ਆਪਦੇ ਪਰਿਵਾਰ 'ਚ ਬੈਠੇ ਆ।
ਤੇ ਹੁਣ ਕਿੱਦਾਂ ਮਤਲਬ ਤੁਸੀਂ ਜਿਹੜਾ ਬਾਹਰ ਆਏ ਜੇ ਤੇ ਪ੍ਰਸ਼ਾਸਨ ਜਿਹੜਾ ਵਾ ਤੁਹਾਡੇ ਨਾਲ ਮਤਲਬ ਪੂਰਾ ਕੋਆਪਰੇਟ ਕਰ ਰਿਹਾ, ਕਿਸੇ ਪ੍ਰਕਾਰ ਦੀ ਕੋਈ ਤੰਗੀ ਪਰੇਸ਼ਾਨੀ ਤੇ ਨਹੀਂ ਹੋ ਰਹੀ?
ਨਾ ਜੀ ਨਾ, ਪ੍ਰਸ਼ਾਸਨ ਦੇ ਸਹਿਯੋਗ ਨਾਲ ਹੀ ਘਰੇ ਬੈਠੇ ਆ ਜੀ ਤੇ ਆਸ ਕਰਦੇ ਆ, ਰਿਕੁਐਸਟ ਵੀ ਆ ਪ੍ਰਸ਼ਾਸਨ ਨੂੰ ਕਿ ਘਰੇ ਬੈਠਣ ਦਾ ਮੌਕਾ ਦਿੱਤਾ ਜਾਵੇ ਜੀ।
ਹੁਣ ਜਿਵੇਂ ਕਿ ਗੱਲ ਕਰ ਲਈਏ ਗੁਰਪ੍ਰੀਤ ਸਿੰਘ ਸੇਖੋਂ ਦੀ ਜਾਂ ਮਤਲਬ ਨੀਟਾ ਦਿਓਲ ਦੀ ਹੈ, ਉਹ ਮਤਲਬ ਜਿਹੜਾ ਵਾ ਉਹ ਵੀ ਮੁੱਖ ਧਾਰਾ 'ਚ ਆ ਰਹੇ ਨੇ, ਕੀ ਤੁਹਾਨੂੰ ਨਹੀਂ ਲੱਗਦਾ ਕਿ ਇਹ ਸਾਰੇ ਕੰਮ ਛੱਡ ਕੇ ਤੁਹਾਨੂੰ ਵੀ ਮੁੱਖ ਧਾਰਾ 'ਚ ਆਉਣਾ ਚਾਹੀਦਾ?
ਆ ਗਏ ਆ ਜੀ ਮੁੱਖ ਧਾਰਾ 'ਚ, ਨਾਲ ਦੇ ਵੀਰ ਆ ਗਏ ਨੇ। ਉਹ ਆਪਣਾ ਤੁਸੀਂ ਸ- ਦੇਖਦੇ ਹੋਵੋਗੇ ਹੜ੍ਹ ਪੀੜਤਾਂ ਦਾ ਬਹੁਤ ਸਹਿਯੋਗ ਦੇ ਰਿਹਾ। ਆਪ ਨਵਾਂ ਆਇਆ ਜੀ, ਜੇ ਕੁਛ ਸਮਾਂ ਹੋਇਆ ਜੇਲ੍ਹ ਚੋਂ ਆਏ ਨੂੰ, ਹੁਣ ਇੱਕ ਦੂਜੇ ਵੀਰ ਨਾਲ ਉਧਰ ਵੀ ਸਹਿਯੋਗ ਦੇਵਾਂਗੇ, ਸਮਾਂ ਦੇਵਾਂਗੇ ਜੀ ਉਧਰ। ਨਾਲ ਦੇ ਵੀਰ ਮੁੱਖ ਧਾਰਾ 'ਚ ਨੇ, ਆਪ ਵੀ ਮੁੱਖ ਧਾਰਾ 'ਚ ਆ ਜੀ।
ਮਤਲਬ ਕੀ ਲੱਗਦਾ ਕਿ ਮੰਨ ਲਓ ਜਿਹੜੀ ਨਿਊ ਜਨਰੇਸ਼ਨ, ਨਵੀਂ ਅਹ, ਅਹ, ਨੌਜਵਾਨ ਪੀੜ੍ਹੀ ਹੈ, ਉਹਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਵੇਖੋ ਜੀ, ਸਾਡਾ ਸੰਦੇਸ਼ ਇੰਨੇ ਜੋਗੇ ਨਹੀਂ ਹੈਗੇ ਸੰਦੇਸ਼ ਦੀਏ, ਪਰ ਆਹੀ ਹੈ ਜੀ ਆਪਣਾ ਵੀ ਸਮਾਂ ਪਰਿਵਾਰ 'ਚ, ਫੈਮਿਲੀ ਤੋਂ ਉੱਪਰ ਕੁਝ ਨਹੀਂ ਹੈ ਜੀ। ਆਪਣਾ ਪਰਿਵਾਰ ਵੇਖੋ, ਆਪਣੀ ਨਸ਼ਿਆਂ ਤੋਂ ਜਵਾਨੀ ਬਚਾਓ।
ਲੱਗਦਾ ਨਹੀਂ ਕਿ ਜੇ ਮਤਲਬ ਜੇਲ੍ਹ 'ਚ ਰਹਿੰਦਿਆਂ ਹੋਇਆ ਕਈ ਬੰਦਿਆਂ ਨਾਲ, ਕਈ ਗੁੱਟਾਂ ਨਾਲ ਦੁਸ਼ਮਣੀਆਂ ਵੀ ਪੈ ਜਾਂਦੀਆਂ ਵਾ, ਤੇ ਉਸ ਨੂੰ ਕਿੱਦਾਂ ਦੇਖਦੇ ਜੀ ਤੁਸੀਂ?
ਗੁੱਟਾਂ ਨਾਲ ਜੀ ਯਾਰੀ ਦੋਸਤੀ ਆ, ਜਿੱਥੇ ਯਾਰੀ ਦੋਸਤੀ ਉੱਥੇ ਦੁਸ਼ਮਣੀ ਵੀ ਆ ਜੀ। ਯਾਰੀ ਦੋਸਤੀ ਵੀ ਸੌ ਪਰਸੈਂਟ ਆ, ਦੁਸ਼ਮਣੀ ਵੀ ਸੌ ਪਰਸੈਂਟ ਆ ਜੀ। ਯਾਰੀ ਦੋਸਤੀ ਜਿਨ੍ਹਾਂ ਨਾਲ ਉਹਨਾਂ ਨਾਲ ਯਾਰੀ ਦੋਸਤੀ ਸੌ ਪਰਸੈਂਟ ਨਿਭਾਵਾਂਗੇ, ਜਿਨ੍ਹਾਂ ਨਾਲ ਦੁਸ਼ਮਣੀ ਆ ਜੀ, ਵਾਹਿਗੁਰੂ ਨਾ ਕਰੇ ਦੁਸ਼ਮਣੀ ਨਿਭਾਉਣੀ ਪਵੇ, ਜੇ ਕਿਤੇ ਲੋੜ ਪੈ ਗਈ ਸੌ ਪਰਸੈਂਟ ਹੀ ਨਿਭਾਵਾਂਗੇ ਜੀ।
ਅਹ ਤੁਹਾਡੀ ਹੁਣ ਅਹ, ਪੰਜਾਬ ਸਰਕਾਰ ਜਾਂ ਡੀਜੀਪੀ ਪੰਜਾਬ ਨੂੰ ਹੁਣ ਕੀ ਤੁਹਾਡੀ ਬੇਨਤੀ ਹੈਗੀ ਕਿ ਕੀ ਤੁਹਾਡਾ ਹੋਣਾ ਚਾਹੀਦਾ?
ਰਿਕੁਐਸਟ ਹੈ ਜੀ, ਬਸ ਘਰੇ ਬੈਠਣਾ ਚਾਹੁੰਦੇ ਆ, ਸਹਿਯੋਗ ਦਿੱਤਾ ਜਾਵੇ, ਘਰੇ ਬੈਠ ਕੇ ਜੀ।
ਹੁਣ ਇਨ ਫਿਊਚਰ ਕੀ ਦੇਖਦੇ ਜੇ ਤੁਸੀਂ, ਮਤਲਬ ਜਿਹੜਾ ਆਉਣ ਵਾਲੀ ਲਾਈਫ ਹੈ ਤੁਹਾਡੀ, ਕਿਉਂਕਿ ਬਤੌਰ ਹੈ ਜੇ ਤੁਸੀਂ ਸਮਾਜ ਸੇਵਕ ਵਿਚਰ ਵੀ ਰਹੇ, ਤੁਹਾਡੇ ਕਈ ਸਾਥੀ ਕੰਮ ਵੀ ਕਰ ਰਹੇ ਨੇ, ਕਿ ਮਤਲਬ ਕਿੱਦਾਂ ਅਗਲੀ ਲਾਈਫ ਨੂੰ ਕਿੱਦਾਂ ਦੇਖਦੇ ਹੋ?
ਅਗਲੀ ਲਾਈਫ ਪਰਿਵਾਰ 'ਚ ਕੱਟਣਾ ਚਾਹੁੰਦੇ ਆ ਜੀ, ਆਪਦਾ ਸਮਾਂ ਪਰਿਵਾਰ ਨੂੰ ਦੇਣਾ ਚਾਹੁੰਦੇ ਆ। ਬਹੁਤ ਸਮਾਂ ਜੇਲ੍ਹ 'ਚ ਗਵਾ ਕੇ ਆਏ ਆ, ਜੇ ਕੁਦਰਤ ਨੂੰ ਮਨਜ਼ੂਰ ਹੋਇਆ ਘਰੇ ਬੈਠਾਂਗੇ, ਬਾਕੀ ਜੋ ਕੁਦਰਤ ਨੂੰ ਮਨਜ਼ੂਰ ਹੋਇਆ ਜੀ।
ਲੱਗਦਾ ਨਹੀਂ ਕਿ ਜਿਹੜਾ ਤੁਹਾਡਾ ਜੇਲ੍ਹ 'ਚ ਦਸ ਸਾਲ ਦੇ ਬੀਤੇ ਉਹ ਤੁਹਾਡਾ ਇੱਕ ਗੋਲਡਨ ਪੀਰੀਅਡ ਸੀ, ਬਹੁਤ ਸੁਨਹਿਰਾ ਅਮ, ਜਿਹੜਾ ਤੁਸੀਂ ਦਸ ਸਾਲ ਦਾ ਪੀਰੀਅਡ ਆ, ਉਹਦੇ ਵਿੱਚ ਤੁਸੀਂ ਹੋਰ ਵੀ ਤਰੱਕੀ ਕਰ ਸਕਦੇ ਹੋ, ਜਿਵੇਂ ਕਿ ਤੁਸੀਂ ਦੱਸਿਆ ਕਿ ਤੁਸੀਂ ਕਾਫੀ ਹਾਈਲੀ ਕੁਆਲੀਫਾਈਡ ਪਰਸਨ ਜੇ, ਤੇ ਪਛਤਾਵਾ ਨਹੀਂ ਹੋ ਰਿਹਾ ਆਪਣੇ ਆਪ ਤੇ ਕੋਈ ਵੀ ਇਹ ਗਲਤ ਰਾਹ ਪੈ ਗਏ ਸੀ?
ਪਛਤਾਵਾ ਉਹਨਾਂ ਦਿਨਾਂ 'ਚ ਪਛਤਾਵਾ ਸੋਚਿਆ ਨਹੀਂ ਜਾਂਦਾ ਜੀ।
ਪਛਤਾਵਾ ਸਮੇਂ ਨਾਲ ਸੋਚਿਆ ਜਾਂਦਾ ਜੀ, ਸਮਾਂ ਸਿਖਾਉਂਦਾ ਪਛਤਾਵਾ, ਜੋ ਵੀ ਆ ਚੀਜ਼ਾਂ ਸਮਾਂ ਸਿਖਾਉਂਦਾ, ਉਸ ਵੇਲੇ ਆ ਚੀਜ਼ਾਂ ਨਹੀਂ ਦਿਮਾਗ 'ਚ ਆਉਂਦੀਆਂ, ਜੋਸ਼ ਉਹ ਚੀਜ਼ ਨਹੀਂ ਸੋਚਣ ਦਿੰਦਾ ਇੰਨਾ ਸਮਾਂ ਜੀ।
ਅਮਨ ਜੀ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਅਹ, ਪੰਜਾਬ ਡੀਜੀਪੀ ਪੰਜਾਬ ਜਾਂ ਸੀਐਮ ਪੰਜਾਬ ਨੂੰ ਕੀ ਮਤਲਬ ਰਿਕੁਐਸਟ ਜਾਂ ਕੀ ਸੰਦੇਸ਼ ਦੇਣਾ ਚਾਹੋਗੇ?
ਬਸ ਜੀ, ਆਪਣੇ ਪਰਿਵਾਰ 'ਚ ਬੈਠਣ ਦਿੱਤਾ ਜਾਵੇ ਜੀ।
ਅਹ ਸੀ ਇਹ ਸਨ ਜੀ ਅਮਨਦੀਪ ਸਿੰਘ ਢੋਟੀਆਂ ਜੀ, ਜਿਨ੍ਹਾਂ ਨੇ ਕਿ ਆਪਣੀ ਲਾਈਫ ਬਾਰੇ ਦੱਸਿਆ ਕਿ ਉਹ ਹੁਣ ਸਭ ਕੁਝ ਛੱਡ ਕੇ ਜਿਹੜੇ ਮੁੱਖ ਧਾਰਾ 'ਚ ਵਾਪਸ ਆ ਰਹੇ ਨੇ ਤੇ ਉਹਨਾਂ ਦੀ ਗੌਰਮਿੰਟ ਆਫ ਪੰਜਾਬ ਜਾਂ ਡੀਜੀਪੀ ਪੰਜਾਬ ਨੂੰ ਇਹੀ ਅਪੀਲ ਹੈ ਕਿ ਜੇ ਉਹ ਬੁਰੇ ਕੰਮ ਛੱਡ ਕੇ ਵਾਪਸ ਆ ਰਹੇ ਨੇ ਤੇ ਉਹਨਾਂ ਦਾ ਪੂਰਾ ਸਹਿਯੋਗ ਕੀਤਾ ਜਾਵੇ। Nagara channel, Nagara ਟੀਵੀ ਕੈਨੇਡਾ ਲਈ ਅੰਮ੍ਰਿਤਸਰ ਤੋਂ Hardev Prince ਦੀ ਸਪੈਸ਼ਲ ਰਿਪੋਰਟ।
Audio Jungle.